ਹਾਂਜੀ ਬਾਈ, ਆਪਾਂ ਅੱਜ ਪਹੁੰਚੇ ਆਂ 911 ਵਾਲਿਆਂ ਦੇ ਬਰੇਟੇ ਬਾਈ। ਤੇ ਜਿਹੜੇ ਭਰਾਵਾਂ ਦੀ, ਕੁਝ ਭਰਾਵਾਂ ਦੀ ਡਿਮਾਂਡ ਸੀਗੀ ਵੀ ਓਵਰ ਸਾਈਜ਼ ਹਨਾ, ਕਈ ਭਰਾਵਾਂ ਦੇ weight ਵੱਡੇ ਵੱਧ ਨੇਗੇ, ਮੰਨ ਕੇ ਕਿਸੇ ਭਰਾ ਦਾ ਢਿੱਡ ਵਧਿਆ ਹੋਇਆ ਹੈਗਾ, ਜਦੋਂ ਦੁਕਾਨਦਾਰ ਲਵੇ ਜਾਂਦੇ ਉਹ ਕਹਿੰਦੇ ਨੇ ਵੀ ਤੁਹਾਡੇ ਮੰਨ ਕੇ ਲਓ ਲੱਕ ਨਹੀਂ ਆਉਂਦਾ ਕੈਪਰੀ ਦਾ ਜਾਂ ਕੱਛੇ ਸਾਈਜ਼ ਆਉਂਦੇ ਨਹੀਂ। ਪਰ 911 ਵਾਲੇ ਬਾਈਆਂ ਨੇ ਬਾਈ ਇੱਕ ਅਲੱਗ ਹੀ ਕੰਮ ਕਰਤਾ, ਓਵਰ ਸਾਈਜ਼ ਦੇ ਕੱਛੇ ਲਿਆਤੇ ਨੇ ਬਾਈ। ਗਰਮੀਆਂ ਦਾ ਟਾਈਮ ਹੈ, ਜਿਹੜੇ ਭਰਾ ਨੇ ਓਵਰ ਸਾਈਜ਼ ਦੇ ਕੱਛੇ ਪਾਉਣੇ ਆ ਤਾਂ ਬਾਈ ਹੋਰਾਂ ਲਵੇ ਆ ਜਾਓ ਕੇਰਾਂ ਬਰੇਟੇ। ਦੁਕਾਨ ਕਿੱਥੇ ਆ ਬਾਈ? ਬਰੇਟੇ ਬੱਸ ਸਟੈਂਡ ਦੇ ਲਾਗੇ ਦੁਕਾਨ ਹੈ 911 ਵਾਲਿਆਂ ਦੀ। ਤੇ ਕੱਛੇ ਬਹੁਤ ਵਧੀਆ ਆ ਰਹੇ ਨੇ ਬਾਈ, ਸਪੋਰਟਸ ਕੱਛੇ ਵੀ ਨੇ, ਆਹ ਦੇਖ ਲਓ, ਤੁਸੀਂ ਦੇਖ ਸਕਦੇ ਹੋਗੇ ਓਵਰ ਸਾਈਜ਼ ਬਾਈ। ਜਿਹੜੇ ਭਰਾ ਕਹਿੰਦੇ ਨੇ ਵੀ ਸਾਡੇ ਤਾਂ ਸਾਈਜ਼ ਆਉਂਦਾ ਨਹੀਂ ਬਾਈ ਯਾਰ, ਤੇ ਪਰ ਪਾਉਣੇ ਹੈਗੇ, ਮਨ ਦੀ ਰੀਝ ਹੈ ਤਾਂ ਪੂਰੀ ਕਰ ਲਓ ਬਾਈ। ਆ ਜਾਓ ਬਾਈ ਹੋਰਾਂ ਲਵੇ, 911 ਵਾਲੇ ਲਵੇ। ਬਾਈ, ਰੇਟ ਦੱਸ ਦੇ ਇਹਨਾਂ ਦਾ।
ਰੇਟ ਬਾਈ ਜੀ, ਇਹ 200 ਰੁਪਏ ਦਾ ਸਿੰਗਲ ਸ਼ਾਰਟ ਪਊਗਾ। ਐਕਸਪੋਰਟ ਦੇ ਸ਼ਾਰਟ ਨੇ ਸਾਰੇ, ਸਾਰੀ ਓਵਰ ਸਾਈਜ਼ ਨੇ, 3XL, 4XL ਵਾਲਿਆਂ ਦੇ ਸਾਈਜ਼ ਨੇ ਬਾਈ ਜੀ ਇਹ। ਕੋਈ ਵੀ 30 32 ਵਾਲਾ ਬਾਈ ਨਾ ਆਵੇ, ਸਾਰਾ ਵੱਡਾ ਸਾਈਜ਼ ਹੈ ਜੀ ਆਪਣੇ ਲਵੇ।
ਵੱਡੇ ਸਾਈਜ਼ ਨੇ ਬਾਈ, ਵਿਜ਼ਿਟ ਕਰੋ ਤੁਸੀਂ ਬਾਈ ਹੋਰਾਂ ਲਵੇ। ਤੇ ਟੀ-ਸ਼ਰਟਾਂ ਵੀ ਮਿਲ ਜਾਣਗੀਆਂ ਬਾਈ?
ਹਾਂ, ਓਵਰ ਸਾਈਜ਼ ਟੀ-ਸ਼ਰਟਾਂ ਵੀ।
ਟੀ-ਸ਼ਰਟਾਂ ਵੀ ਮਿਲ ਜਾਣਗੀਆਂ ਬਾਈ ਤੇ ਲੋਅਰਾਂ ਵੀ ਮਿਲ ਜਾਣਗੀਆਂ ਬਾਈ ਹੋਰਾਂ ਲਵੇ। ਆਜੋ ਕੇਰਾਂ ਬਾਈ 911 ਵਾਲੇ ਲਵੇ ਬਰੇਟੇ ਬਾਈ। ਧੰਨਵਾਦ ਬਾਈ ਸਾਰਿਆਂ ਦਾ, ਵੀਡੀਓ ਸ਼ੇਅਰ ਕਰ ਦਿਓ ਬਾਈ ਸਾਰੇ ਜਾਣੇ।